ਹਾਲੋ ਵੀਰੇ ਚਾਹ।
ਹੋਰ ਭੈਣੇ, ਠੀਕ ਆ?
ਹਾਂ, ਮੈਂ ਤਾਂ ਠੀਕ ਆ। ਹੋਰ ਮੈਨੂੰ ਤਾਂ ਆਈ ਨੂੰ ਬਾਵਾ ਟਾਈਮ ਹੋ ਗਿਆ।
ਕਦੋਂ ਆਏ ਸੀਗੇ? ਉਹ ਤੇਰੇ ਫੋਨ 'ਚ ਵੀ ਮੈਂ ਦੇਖੀ ਸੀ ਉਦੋਂ, ਤੇ ਉਦੋਂ ਮੈਨੂੰ ਪਤਾ ਜਿਹਾ ਨਹੀਂ ਲੱਗਿਆ ਇੰਨਾ।
ਹਾਂ, ਕੱਲੇ ਦੇਖੀ ਸੀਗੇ, ਚੱਕ ਤਾਂ ਬੜਾ ਲਿਆ ਵੀ ਭੈਣ ਦਾ ਮੇਰੀ ਦਾ ਫੋਨ ਆ ਰਿਹਾ ਹੈਗਾ।
ਕੰਮ ਕਾਹਨੂੰ ਭੈਣੇ, ਮੈਂ ਕਸੂਤਾ ਵਸਦਾ ਸੀ, ਤੈਨੂੰ ਕੀ ਦੱਸਾਂ।
ਕਸੂਤਾ ਤਾਂ ਆਪੇ ਫਸ ਗਿਆ, ਹੁਣ ਤਾਂ ਵਿਆਹ ਤੋਂ ਬਾਅਦ ਤੀਵੀਂ ਚੰਗੀ ਲੱਗਦੀ ਹੈ, ਭੈਣ ਭਰਾ ਕਾਹਨੂੰ ਚੰਗੇ ਲੱਗਦੇ ਆ।
ਤੈਨੂੰ ਲੈ, ਤੇਰੇ ਉੱਪਰ ਦੀ ਭੈਣੇ ਮੈਂ ਜਾਨ ਵਰਦਾ, ਹੋਰ ਦੱਸ।
ਜੇ ਜਾਨਵਰ ਦਾ ਹੁੰਦਾ ਨਾ ਤਾਂ ਫੋਨ ਚੱਕ ਲੈਂਦਾ। ਫੋਨ ਚੈੱਕ ਕਰ ਕਿੰਨੇ ਫੋਨ ਲਾਏ ਤੈਨੂੰ, ਘੱਟੋ ਘੱਟ ਸੱਤ ਅੱਠ ਫੋਨ ਲਾਤੇ ਸੀਗੇ।
ਤਾਂ ਹੀ ਮੈਂ ਤੈਨੂੰ ਤਾਂ ਹੀ ਮੈਂ ਤੈਨੂੰ ਆਉਣੇ ਸਾਰ ਕਹਿਤਾ ਵੀ ਤੇਰੇ ਇੰਨੇ ਫੋਨ ਆਏ ਪਏ ਸੀ।
ਇਹ ਪੰਪ ਨਾ ਆਪਦੀ ਤੀਵੀਂ ਨੂੰ ਦਿਆ ਕਰ, ਮੈਨੂੰ ਨਾ ਦਿਆ ਕਰ। ਨਾਲੇ ਮੇਰੀ ਗੱਲ ਸੁਣ ਲੈ, ਨਾਲੇ ਮ- ਮੈਂ ਕੀ ਦੇਖਦੀ ਹੈਗੀ ਆ ਘਰ 'ਚ ਕੀ ਕੁਛ ਹੋਈ ਜਾਂਦਾ ਗਾ, ਤੇ ਤੈਨੂੰ ਪਤਾ ਨੀ ਲੱਗਦਾ, ਤੇਰੀ ਅੱਖਾਂ ਤੇ ਪੱਟੀ ਵੱਜੀ ਹੈਗੀ।
ਤੀਵੀਂ ਨੂੰ ਕਾਹਦੇ ਪੰਪ ਦੇਣਾ? ਹਾਂ। ਕੀ ਹੋਈ ਜਾਂਦਾ? ਸਾਰਾ ਕੁਝ ਸਹੀ ਤਾਂ ਹੈਗਾ।
ਕੀ ਸਹੀ ਹੈਗਾ? ਬਾਪੂ ਤੋਂ ਸਾਰਾ ਦਿਨ ਕੰਮ ਕਰਾਉਂਦੀ ਹੈ ਡੰਗਰਾਂ ਵਾਂਗ, ਉਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਬਾਪੂ ਦੀ ਉਮਰ ਦੀ ਤੇ ਉਹਦੀ ਉਮਰ ਦਾ ਕਿੰਨਾ ਫਰਕ।
ਬਾਪੂ ਤੋਂ ਕੰਮ ਆ?
ਹਾਂ।
ਇਹ ਨਹੀਂ ਹੋ ਸਕਦਾ ਕਰਨਾ ਵੀ ਕਿਰਨਾਂ ਤੋਂ ਕੰਮ ਕਰਾ ਦੇ।
ਹਾਂ, ਤੈਨੂੰ ਤਾਂ ਉਹਦੇ ਤੇ ਯਕੀਨ ਆ, ਤੈਨੂੰ ਆਪਦੇ ਪਿਓ ਤੇ ਜਿਹਨੇ ਤੈਨੂੰ ਜੰਮਿਆ ਜਾਇਆ ਪਾਲ ਪੋਸ ਕੇ ਏਡਾ ਵੱਡਾ ਕੀਤਾ ਨਾ, ਕੰਮ ਕਿੱਥੇ ਲਾਇਆ, ਉਹਤੇ ਤੈਨੂੰ ਯਕੀਨ ਨਹੀਂ ਹੈਗਾ।
ਨਾ, ਚੱਲ ਚਾਹ ਤਾਂ ਮੈਂ ਬਾਅਦ ਚ ਪੀਊਂਗਾ ਨਾ, ਪਹਿਲਾਂ ਮੈਨੂੰ ਇਹਨੂੰ ਐਂ ਦੱਸ ਭੈਣੇ, ਬਾਪੂ ਨੂੰ ਮੈਂ ਰੋਜ਼ ਹੀ ਪੁੱਛਦਾ ਵੀ ਤੈਨੂੰ ਕੋਈ ਤਕਲੀਫ ਹੈ ਜਾਂ ਕੁਝ ਵੀ ਹੈ, ਚਲੋ ਉਹਦੀ ਦਵਾਈ ਲਿਆ ਦੇਣਾ ਮੈਂ ਤਾਂ।
ਬਾਪੂ ਵਿਚਾਰਾ ਕੀ ਕਰੇ, ਬਾਪੂ ਦੀ ਜਾਨ ਤਾਂ ਨਾ ਤਲੀ ਤੇ ਧਰੀ ਹੋਈ ਹੈਗੀ, ਉਹਦਾ ਚਾਰੇ ਪਾਸੇ ਫਸਿਆ ਹੋਇਆ, ਉਹਨੂੰ ਤਾਂ ਲੋਕੋ ਲੱਜੋ ਵੀ ਸੋਚਣਾ ਪੈਂਦਾ, ਇਹ ਵੀ ਸੋਚਣਾ ਪੈਂਦਾ ਵੀ ਮੇਰੇ ਮੁੰਡੇ ਦਾ ਕਿਤੇ ਘਰ ਨਾ ਪੱਟਿਆ ਜਾਵੇ, ਕੱਲ ਨੂੰ ਤੈਨੂੰ ਦੱਸੂਗਾ ਮੁੰਡਾ ਬਹੂ ਨਾਲ ਕਲੇਸ਼ ਕਰੂ, ਚੱਕ ਕੇ ਚੁੰਨੀ ਉਹਦੇ ਪਿੱਕੇ ਵੱਜੂਗੀ। ਉਹ ਕਿਹੜੇ ਕਿਹੜੇ ਪਾਸੇ ਹੋਵੇ, ਆਪ ਹੀ ਇਹਨੂੰ ਸੋਚਣਾ ਚਾਹੀਦਾ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈਗੀ।
ਪਰ
ਉਹਨੇ ਤੈਨੂੰ ਧੀ ਬਣਾ ਕੇ ਰੱਖਿਆ ਸੀ, ਪਰ ਇਹਨੂੰ ਰਹਿਣਾ ਨਹੀਂ ਆਇਆ ਹੈਗਾ।
ਉਹ ਚੱਲ ਭੈਣੇ ਤੇਰੀ ਗੱਲ ਠੀਕ ਹੈ, ਤੇ ਵੈਸੇ ਮੈਨੂੰ ਦੱਸ ਤਾਂ ਸਕਦਾ ਹੈ ਵੀ ਮੇਰੇ ਨਾਲ ਇਹੋ ਜਿਹਾ ਸਲੂਕ ਕਰ ਰਹੀ ਹੈ।
ਜੇ ਦੱਸੂਗਾ ਤੂੰ ਕਿਹੜਾ ਉਹਦੀ ਗੱਲ ਭੱਜ ਕੇ ਸੁਣ ਲੈਣਾ, ਤੂੰ ਤਾਂ ਚਾਰੇ ਪੈਰ ਚੱਕ ਕੇ ਉਹਨੂੰ ਪੈਣਾ ਗਾ। ਇਹਨੂੰ ਕਦੇ ਕਿਹਾ ਗਾ, ਕਦੇ ਦੇਖਿਆ ਗਾ ਕਿ ਚੋਰੀ ਛੁਪੇ ਗੇੜਾ ਮਾਰਿਆ ਜਾਂ ਵੀ ਹਾਂ ਬਾਪੂ ਨਾਲ ਸਹੀ ਰਹਿੰਦੀ ਹੈ ਜਾਂ ਉਹਦੇ ਨਾਲ ਵਰਤ ਵਰਤਾਵ ਕਿਹੋ ਜਿਹਾ ਕਰਦੀ ਹੈਗੀ?
ਮੇਰੀ ਗੱਲ ਸੁਣ,
ਬਸ ਤੈਨੂੰ ਕਹਿ ਦਿੰਦੀ ਹੈ ਫੋਨ ਤੇ, ਮੈਂ ਤਾਂ ਤੁਹਾਡੇ ਪਿਓ ਦਾ ਜੀ ਬਾਹਲਾ ਧਿਆਨ ਰੱਖਦੀ ਹਾਂ, ਮੈਂ ਤਾਂ ਬਾਹਲਾ ਖਿਆਲ ਰੱਖਦੀ ਹਾਂ। ਮੈਨੂੰ ਵੀ ਪਹਿਲਾਂ ਐਂ ਕਹਿੰਦੀ ਸੀ, ਜਦੋਂ ਮੈਂ ਆਈ ਆ ਨਾ ਹੁਣ ਬਿਨਾਂ ਦੱਸੇ ਆ ਕੇ ਦੇਖਿਆ ਆਪਦੀਆਂ ਅੱਖਾਂ ਨਾਲ, ਫੇਰ ਪਤਾ ਲੱਗਿਆ। ਮੈਨੂੰ ਵੀ ਪਹਿਲਾਂ ਯਕੀਨ ਨਹੀਂ ਆਉਂਦਾ ਸੀ ਤੇਰੇ ਵਾਂਗ।
ਤੇਰੇ ਸਾਹਮਣੇ ਬਾਪੂ ਕੀ ਕਰ ਰਿਹਾ?
ਮੇਰੇ ਸਾਹਮਣੇ ਬਾਪੂ ਚੁੱਲ੍ਹੇ ਤੇ ਚਾਹ ਬਣਾਈ ਜਾਂਦਾ ਸੀ ਤੇ ਆਪ ਮਹਾਰਾਣੀ ਗਈ ਸੀ ਉਹ ਕੈਲੋ ਕੇ ਘਰੇ।
ਅੱਛਾ, ਘਰੇ ਇਹ ਕੁਛ ਹੋ ਰਿਹਾ। ਪਰ ਮੈਂ ਬਾਪੂ ਨੂੰ ਰੋਜ਼ ਹੀ ਆ ਕੇ ਪੁੱਛਿਆ ਵੀ ਬਾਪੂ ਠੀਕ ਹੈ ਵੀ।
ਦੇਖ ਵੀਰੇ, ਮੇਰੀ ਸਿੱਧੀ ਸਿੱਧੀ ਗੱਲ ਸੁਣ ਲਾ, ਬਾਪੂ ਤਾਂ ਫਸਿਆ ਹੋਇਆ ਹੈਗਾ ਹਨਾ, ਬਾਪੂ ਤੈਨੂੰ ਨਹੀਂ ਦੱਸ ਸਕਦਾ ਸੀਗਾ, ਧੀਆਂ ਨੂੰ ਫਿਰ ਵੀ ਦੁੱਖ ਦੱਸ ਦਿੰਦਾ ਹੁੰਦਾ ਮਾਂ ਪਿਓ, ਪਰ ਮੁੰਡੇ ਸਾਹਮਣੇ ਆਪਦੇ ਦੁੱਖ ਖੋਲਣੇ ਨਾ ਬਹੁਤ ਔਖਾ ਹੁੰਦਾ। ਮੈਂ ਤਾਂ ਬਾਪੂ ਤੋਂ ਨਾਲੇ ਆਪਦੇ ਸਿਰ ਦੀ ਸਹੁੰ ਪਵਾਈ ਸੀਗੀ ਵੀ ਬਾਪੂ ਤੂੰ ਮੇਰੇ ਨਾ ਮਰੀ ਦਾ ਮੂੰਹ ਦੇਖੀ ਜੇ ਤੂੰ ਮੈਨੂੰ ਸੱਚ ਨਾ ਦੱਸੇ। ਪਰ ਵੀਰੇ ਆਪਣੀ ਮਾਂ ਤਾਂ ਨਹੀਂ ਰਹੀ ਦੁਨੀਆ ਤੇ, ਪਰ ਪਿਓ ਤਾਂ ਹੈ, ਉਹਨੂੰ ਤਾਂ ਤੁਸੀਂ ਸਾਂਭ ਸਕਦੇ ਹੋ। ਜੇ ਤੁਹਾਡੇ ਤੋਂ ਨਹੀਂ ਸਾਂਭਿਆ ਜਾਂਦਾ ਤਾਂ ਬਾਪੂ ਨੂੰ ਮੈਂ ਆਪਦੇ ਕੋਲੇ ਲੈ ਜਾਣੀ।
ਭੈਣੇ
ਮੈਂ ਬਾਪੂ ਨੂੰ ਇਹ ਗੱਲ ਕਹੀ ਵੀ ਸੀਗੀ ਵੀ ਬਾਪੂ ਤੂੰ ਮੇਰੇ ਕੋਲੇ ਚੱਲ ਕੇ ਮੇਰੇ ਸਹੁਰੇ ਘਰ ਰਹਿ।
ਅੱਛਾ,
ਉਹ ਤਾਂ ਨਾ ਇਹਨੂੰ ਆਪਦੇ ਪਿਓ ਵਾਂਗ ਸਮਝਦਾ ਹੈਗਾ। ਉਹਨਾਂ ਨੇ ਤਾਂ ਕਦੇ ਫਰਕ ਨਹੀਂ ਸਮਝਿਆ, ਨਾ ਅੱਜ ਤੱਕ ਉਹਨਾਂ ਨੇ ਕਦੇ ਮੈਨੂੰ ਮਿਹਣਾ ਮਾਰਿਆ ਤੇ ਨਾ ਕਦੇ ਇਹ ਕਿਹਾ ਵੀ ਤੇਰੇ ਪੇਕੇ ਆਉਂਦੇ ਨਹੀਂ ਹੈਗੇ ਗੇ ਜਾਂ ਇੰਨੇ ਟਾਈਮ ਬਾਅਦ ਆਉਂਦੇ ਹੈਗੇ।
ਚਲੋ ਤੇਰੀ ਗੱਲ ਠੀਕ ਆ ਭੈਣੇ।
ਦੇਖ ਵੀਰੇ, ਤੈਨੂੰ ਤਾਂ ਪਿਓ ਦੀ ਲੋੜ ਨਹੀਂ ਹੋਣੀ, ਪਰ ਮੈਨੂੰ ਤਾਂ ਲੋੜ ਹੈ, ਮੈਂ ਤਾਂ ਧੀ ਆ।
ਕਿਉਂ?
ਜੇ ਤੈਨੂੰ ਲੋੜ ਹੁੰਦੀ ਨਾ, ਤੂੰ ਆਪਦੀ ਆ ਇਹਨੂੰ ਡੈਣ ਨੂੰ ਨਾ ਸਮਝਾ ਕੇ ਰੱਖਦਾ ਗਾ। ਪਰ ਜਿੰਨਾਂ ਦੇ ਸਿਰ ਤੇ ਸ਼ੌਕ ਪੂਰੇ ਕਰਦੀ ਹੈ ਨਾ, ਸਾਰਾ ਘਰ ਚੱਲਦਾ ਨਾ, ਉਹਨਾਂ ਦੀ ਵੀ ਦੇਖਭਾਲ ਕਰੇ।
ਪਰ ਫਿਰ ਮੈਨੂੰ ਕੀ ਪਤਾ ਸੀ ਵੀ ਮੇਰੇ ਬਾਪੂ ਦੀ ਇਹ ਕਦਰ ਕਰਦੀ ਆ ਉਹ। ਜੇ ਮੈਨੂੰ ਪਤਾ ਹੁੰਦਾ ਹੁਣ ਮੈਂ ਧੱਕੇ ਮਾਰ ਮਾਰ ਕੇ ਉਹਨੂੰ ਬਾਹਰ ਨਾ ਕੱਢ ਦਿੰਦਾ।
ਤੈਨੂੰ ਤਾਂ ਕਾਹਨੂੰ ਪਤਾ ਲੱਗਣਾ, ਤੂੰ ਤਾਂ ਝੁੱਡੂ ਆ, ਤੈਨੂੰ ਨਹੀਂ ਪਤਾ ਲੱਗਦਾ। ਤੈਨੂੰ ਤਾਂ ਜਦੋਂ ਤੇਰੇ ਸਿਰ 'ਚ ਖੇਹ ਪਾਤੀ ਨਾ ਝਾਟੇ 'ਚ, ਤੈਨੂੰ ਫੇਰ ਅਕਲ ਆਊਗੀ। ਤੈਨੂੰ ਉਹਨਾਂ ਟਾਈਮ ਕਾਹਨੂੰ ਅਕਲ ਆਉਂਦੀ ਹੈਗੀ। ਚੱਲ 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 ਸਲਾ ਹੁਣ, ਐਵੇਂ ਮੈਨੂੰ ਕਹੂਗੀ ਕਹੂਗੀ ਆ ਕੇ ਉਹਨੂੰ ਪੁੱਠੀਆਂ ਸਿੱਧੀਆਂ ਲਾਈ ਜਾਂਦੀ ਆ। ਮੈਂ ਨੀ ਉਹ ਤੋਂ ਕੁਛ ਸੁਣਨਾ ਚਾਹੁੰਦੀ ਗੀ ਨਾਲੇ।
ਹਾਏ ਹਾਏ, ਆਟਾ ਵੀ ਨਾ ਗੁੰਨ ਹੀ ਦਿੰਦੀ ਆ।
ਆਟਾ ਗੁੰਨ ਰਹੀ ਆ?
ਹੋਰ ਜੀ, ਆਟਾ ਗੁੰਨਦੀ ਸੀ ਮੈਂ ਤਾਂ।
ਚਲ ਮੈਂ ਤਾਂ ਐਂ ਕਹਿੰਦਾ ਸੀ, ਬਾਪੂ ਕਿੱਥੇ ਆ?
ਬਾਪੂ ਨਾ, ਉਹਨਾਂ ਦਾ ਮੁੰਡਾ ਆਇਆ ਸੀ ਗਵਾਂਢੀਆਂ ਦਾ।
ਹਾਂ।
ਉਹ ਕਿਤੇ ਤਾਈ ਨੇ ਸੁਨੇਹਾ ਭੇਜਿਆ ਹੋਣਾ, ਉਹਨਾਂ ਦੇ ਗਵਾਂਢੀਆਂ ਦੇ ਮਰਗਤ ਹੋ ਗਈ, ਉੱਥੇ ਗਿਆਗਾ।
ਉਹ ਤੂੰ ਵਗ ਜਾਂਦੀ ਯਾਰ ਉਹਨਾਂ ਦੇ, ਬਾਪੂ ਪਹਿਲੀ ਬਿਮਾਰ ਆ ਉਹਦਾ।
ਲੈ, ਮੈਨੂੰ ਕਹਿੰਦਾ ਦੱਸ ਮਰਗਤ ਤੇ ਅੱਗੇ ਮੈਂ ਮਰਗਤਾਂ ਤੇ ਜਾਂਦੀ ਆ ਕਿ ਕਿਵੇਂ ਕਰਦੇ ਹੁੰਦੇ ਨੇਗੇ।
ਚੱਲ ਬਾਪੂ ਫਿਰ ਬਿਮਾਰ ਸੀ, ਤੂੰ ਵਗ ਜਾਂਦੀ ਫਿਰ ਕੀ ਫਾਹਾ ਪੈਂਦਾ ਤੈਨੂੰ?
ਤੁਸੀਂ ਵਿਹਲੇ ਹੀ ਹੋ, ਤੁਸੀਂ ਚਲੇ ਜਾਂਦੇ।
ਮੈਂ ਖੇਤ ਕੌਣ ਕੰਮ ਕਰੂਗਾ?
ਤੁਸੀਂ ਦੱਸੋ ਇੱਥੇ ਕੀ ਘਰੇ ਕਰਨਾਗਾ? ਕੋਈ ਨਾ, ਖੇਤ ਦੇ ਕੰਮ ਹੋਈ ਜਾਣਗੇ। ਹਾਂ, ਨਾਲੇ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਤੁਸੀਂ ਚਲੇ ਜਾਓ ਖੇਤ ਤੇ ਅਸੀਂ ਆਪੀ ਰੋਟੀ ਬਣਾ ਕੇ ਲੈ ਆਵਾਂਗੇ, ਮੈਂ ਤੇ ਸੰਦੀਪ।
ਆਹੋ। ਹਾਂ ਹਾਂ, ਰੋਟੀ ਤਾਂ ਲੈ ਆਇਓ।
ਨਾਲੇ
ਤੇ ਨਾਲੇ ਬਾਪੂ ਨੂੰ ਟਾਈਮ ਟੂਮ ਨਾਲ ਦਵਾਈ ਦੇ ਦਿਆ ਕਰੀ। ਜਦੋਂ ਉਹ ਹੁਣ ਆ ਕੇ ਦਵਾਈ ਦੇ ਕੇ ਫੇਰ ਆ ਜੀ ਖੇਤ। ਚੱਲ ਮੈਂ ਤਾਂ ਦਸ ਮਿੰਟ
ਮੈਂ ਨਾ ਘਰ ਦੇ ਕੰਮ ਕਰਾਂ ਕਿ ਇਹਨਾਂ ਨੂੰ ਦਵਾਈਆਂ ਦਵਾਂ, ਮੇਰੇ ਤਾਂ ਨਾ ਸਿਆਪੇ ਇੰਨੇ ਗਲ ਪਾਏ ਹੋਏ ਨੇਗੇ, ਮੈਂ ਹੀ ਜਾਣਦੀ ਆਂਗੀ। ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲਓ, ਆ ਕੁੜੇ ਜੇ ਨੂੰ ਕਹਿ ਦੋ ਵੀ ਹੁਣ ਆਪਣੇ ਸਹੁਰਿਆਂ ਨੂੰ ਚਲੀ ਜਾਵੇ, ਕਿੰਨੇ ਦਿਨ ਹੋ ਗਏ ਇੱਥੇ ਆਈ ਬੈਠੀ ਨੂੰ।
ਲੈ ਕਿਉਂ ਵਿਚਾਰੀ ਹੁਣ ਛੁੱਟੀਆਂ ਹੋਈਆਂ ਹੋਈਆਂ, ਦਸ ਦਿਨ ਲਾ ਜੂ, ਫਿਰ ਕੀ ਫਰਕ ਪੈਂਦਾ? ਤੈਨੂੰ ਤਾਂ ਬਸ ਆਹੀ ਕੰਮ ਕਰਨਾ ਔਖਾ ਹੋ ਰਿਹਾ ਤੈਨੂੰ ਤਾਂ।
ਮੇਰੀ ਤਾਂ ਆਪ ਮਾਂ ਦਾ, ਮੇਰੀ ਗੱਲ ਸੁਣ ਲਓ, ਮੇਰੀ ਤਾਂ ਆਪ ਮਾਂ ਦਾ ਫੋਨ ਆਈ ਜਾਂਦਾ, ਉਹ ਕਹਿੰਦੀ ਵੀ ਆ ਕੇ ਚਾਰ ਦਿਨ ਰਹਿ ਜਾ, ਮੈਂ ਤਾਂ ਆਪ ਚੱਲੀ ਆਂਗੀ। ਫਿਰ ਇੱਥੇ ਹੁਣ ਕੁੜੀ ਆਈ ਤਾਂ ਹੋਈ, ਆਪੀ ਘਰ ਸਾਂਭ ਲੂਗੀ।
ਹੋਰ ਉਹਦਾ ਵਿਚਾਰੀ ਉੱਥੋਂ ਵੀ ਚੱਲ ਦਸ ਮਿੰਟ ਉੱਥੇ ਮੈਂ ਰੈਸਟ ਕਰ ਲੂੰ ਦਸ ਦਿਨ, ਉਹਦਾ ਤਾਂ ਆਈ ਆ ਵਿਚਾਰੀ ਆਪਣਾ ਮੋਹ ਕਰਕੇ। ਤੂੰ ਹੁਣ ਵਗ ਜੀ, ਉਹ ਵਿਚਾਰੀ ਇਕੱਲੀ ਰਹਿ ਜੂ ਉਰੇ।
ਆਹੋ, ਮੇਰੇ ਵਰਗਾ ਤੁਹਾਨੂੰ ਮੌਤ ਪੈ ਜਾਂਦੀ ਆ ਵੀ ਆਹੋ ਇਹ ਕਾਹਤੋਂ ਪੇਕੇ ਜਾਣ ਨੂੰ ਕਹਿੰਦੀ ਆ।
ਉਹ ਫਿਰ ਤੂੰ ਬਾਅਦ ਚੋਂ ਵਗ ਜੀ।
ਜਿਵੇਂ ਉਹਦਾ ਭਾਈ ਉਡੀਕਦਾ ਨਾ, ਉਵੇਂ ਮੇਰਾ ਵੀ ਭਾਈ ਉਡੀਕਦਾ ਗਾ, ਮੇਰੀ ਵੀ ਮਾਂ ਉਡੀਕਦੀ ਹੈਗੀ।
ਉਹ ਫਿਰ ਵਗ ਜੀ, ਮੈਂ ਤੈਨੂੰ ਜਾਣ ਕੇ ਨਹੀਂ ਨਹੀਂ ਕਹਿੰਦਾ, ਵਿਚਾਰੀ ਨੂੰ ਲਾ ਲੈਣ ਦੇ ਦਸ ਦਿਨ।
ਹਾਂ, ਮੇਰੇ ਲਈ ਤਾਂ ਤਾਂ ਮੱਥੇ ਤੋਂ ਆ ਕਦੇ ਤਿਉੜੀ ਲਾ ਲਿਆ ਕਰ, ਕਦੇ ਮੈਨੂੰ ਖੁਸ਼ ਹੋ ਕੇ ਭੇਜ ਦਿਆ ਕਰ ਵੀ ਤੂੰ ਵੀ ਆਪਦੇ ਪੇਕੇ ਜਾਇਆ।
ਜਿਹੜੇ ਹਿਸਾਬ ਤੇ ਬੋਲਦੀ ਨਾ, ਤੈਨੂੰ ਤਾਂ ਮੈਂ ਜ਼ਮੀਨਾਂ ਭੇਜਾਂ, ਪਰ ਪਿਆਰ ਨਾਲ ਬੋਲਣੇ ਸਾਰਾ ਕੁਝ ਹੋ ਜਾਂਦਾ। ਪਰ ਹੁਣ ਵਿਚਾਰੀ ਨੂੰ ਤਾਂ ਲਾ ਲੈਣ ਦੇ ਚਾਰ ਦਿਨ ਉਹਨੂੰ।
ਆਹੋ, ਪਿਆਰ ਨਾਲ ਵੀ ਤੈਨੂੰ ਬੋਲਾਂ ਹਨਾ, ਜਦੋਂ ਤੂੰ ਕਦੇ ਮੈਨੂੰ ਹੱਸ ਕੇ ਬੁਲਾਇਆ ਹੋਵੇ। ਉਹ ਬੁੜੇ ਜਿਹੇ ਪਿੱਛੇ ਲਾ ਕੇ ਬੁੜੇ ਤੋਂ ਕੰਮ ਕਰਾਉਂਦੀ ਆ, ਬੁੜੇ ਤੋਂ ਕੰਮ ਕਰਾਉਂਦੀ ਆ। ਕਿਹੜਾ ਕੰਜਰ ਕਹਿੰਦਾ ਉਹ ਤੋਂ ਕੰਮ ਕਰਾਉਂਦੀ ਆ? ਉਹ ਦੇਖ ਲੈ, ਕੁੜੀ ਨਾਲ ਬੈਠਾ ਨਾ ਅੰਦਰ ਗੁਰਮਤੇ ਕਰੇ। ਜਦੋਂ ਮੈਂ ਚਲੀ ਗਈ ਉੱਤੇ, ਜਦੀ ਮੂੰਹ ਬੰਦ ਕਰ ਲੇ ਵੀ ਮੈਂ ਦੱਸ ਇਹਨਾਂ ਦੀਆਂ ਕੀ ਗੱਲਾਂ ਸੁਣਦੀ ਆ।
ਚੱਲ ਫੇਰ ਕੀ ਹੋ ਗਿਆ, ਦਸ ਮਿੰਟ ਖੁਸ਼ ਹੋ ਜਾਊਗਾ, ਪਰਾਂ ਠੀਕ ਹੋ ਜਾਊਗਾ, ਰੂਹ ਬਦਲ ਜਾਂਦੀ ਹੁੰਦੀ ਹੈ ਵਿਚਾਰੇ ਦੀ।
ਆਹੋ ਭਾਈ, ਅਸੀਂ ਤਾਂ ਬਗਾਨੇ ਆਗੇ, ਬਗਾਨੇ ਤਾਂ ਬਗਾਨੇ ਹੀ ਹੁੰਦੇ ਨੇ।
ਆਹੋ।
ਆਹ ਦੇਖ ਲੈ, ਧੀ ਆਈ ਆ, ਹੁਣ ਕਹਿੰਦਾ ਸਿਰ ਵੀ ਕਿਧਰੇ ਗਿਆ, ਹੁਣ ਖਾਂਸੀ ਵੀ ਹਟ ਗਈ, ਅੱਗੇ ਖਾਉ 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 ਕਰੀ ਜਾਂਦਾ।
ਚੱਲ ਵਧੀਆ, ਆਪਣੇ ਤਾਂ ਪੈਸੇ ਹੀ ਬਚਣਗੇ, ਸੈੱਟ ਹੁੰਦਾ ਹੋ ਜਾਣ ਦੇ।
ਕੀ ਪਤਾ ਹੁੰਦਾ ਫਰਕ ਹੀ ਪੈ ਜੇ ਬੰਦੇ ਨੂੰ।
ਆ ਦੇ, ਮੈਂ ਤਾਂ ਹੱਥ ਬੰਨੇ, ਜਿਹੋ ਜਿਹਾ ਤੂੰ ਆ ਨਾ ਉਹ ਜਿਹਾ ਤੇਰਾ ਪਿਓ ਆ।
ਨਾਲੇ ਤੂੰ ਕੰਮ ਤੋਂ ਟਾਲਣ ਦੀ ਮਾਰੀ ਐ ਜਾਂ ਨਾ ਕਰ ਵੀ ਉਹਦੇ ਚਾਰ ਰੋਟੀਆਂ ਲਾਉਣੀਆਂ ਪੈਂਦੀਆਂ ਨੇ, ਕਿਧਰੇ ਨਹੀਂ ਕੁਛ ਹੁੰਦਾ ਉਹਨੂੰ, ਨਾਲੇ ਲਾ ਲੈਣ ਦੇ ਚਾਰ ਦਿਨ। ਚੱਲ ਨਾਲ ਮੇਰੀ ਗੱਲ ਸੁਣ, ਰੋਟੀ ਲੈ ਕੇ ਆ ਜੀ ਜਦੋਂ ਬਾਪੂ ਘਰੇ ਆ ਗਿਆ ਭੋਗ ਤੋਂ।
ਕੋਈ ਨਾ, ਚੱਲੀ ਜਾ ਜਾ ਜਾਓ ਤੁਸੀਂ, ਮੈਂ ਆਪੇ ਲੈ ਆਊਂ।
ਉਹ ਸਾਰਾ ਦਿਨ ਮੱਚੀ ਦੀ ਮੱਚੀ ਰਹਿੰਦੀ ਆ।
ਹਾਂ, ਦੇਖ ਲਾ ਨੀ, ਇਹ ਵੀ ਨਾ ਕੰਜਰ ਜਮਾ ਹੀ ਪਿਓ ਤੇ ਗਿਆਗਾ। ਜਿਵੇਂ ਉਹ ਕਹਿੰਦਾਗਾ ਵੀ ਹਾਂ ਇਹ ਬਿੰਦ ਵਿਹਲੀ ਨਾ ਬੈਠ ਜੇ, ਉਵੇਂ ਹੀ ਇਹਦੇ ਅੱਗ ਲੱਗੀ ਰਹਿੰਦੀ ਆ ਵੀ ਕਿਤੇ ਇਹ ਦੋ ਘੜੀ ਆਰਾਮ ਨਾਲ ਪੈ ਨਾ ਜਾਵੇ। ਜਦੇ ਹੀ ਕਹਤਾ ਖੇਤ ਆ ਜੀ, ਖੇਤ ਆ ਜੀ, ਵੀ ਆ ਕੁੜਖਾਨੇ ਨੂੰ ਤੁਹਾਡੇ ਨੂੰ ਕਿਹੜਾ ਸਾਂਭੇ ਜਿਹੜਾ ਇੱਥੇ ਆ ਕੇ ਦੱਦ ਲੱਗੀ ਮੇਰੇ। ਹਾਂ, ਅੱਗ ਲੱਗਣਾ, ਛੁੱਟੀਆਂ ਮਿਲਦੀਆਂ ਨੇ, ਉਧਰ ਮੇਰੀ ਮਾਂ ਕਹੀ ਜਾਂਦੀ ਆ ਵੀ ਦੋ ਦਿਨ ਤੂੰ ਲਾ, ਆਪ ਇਹ ਹਫਤਾ ਹੋ ਗਿਆ ਇੱਥੇ ਬੈਠੀ ਨੂੰ, ਨਾ ਜਾਣ ਦਾ ਨਾਂ ਲੈਂਦੀ ਆ ਨਾ ਵਾਸਤਾ। ਆਏਂ ਵੀ ਨੀ ਹੈਗਾ ਵੀ ਉੱਠ ਕੇ ਫਿਰ ਮਾੜਾ ਮੋਟਾ ਕੰਮ ਨਾਲ ਕਰਾ ਦੇ। ਆਪ ਤਾਂ ਅੰਦਰ ਬੈਠੀ ਹੋਈ ਕਹੀ ਜਾਊਗੀ, ਭਾਬੀ ਅੱਜ ਆਹ ਸਬਜ਼ੀ ਬਣਾਉਣੀ, ਕੋਈ ਨਾ ਦਿੰਨੀ ਆ ਤੈਨੂੰ ਬਣਾ ਕੇ, ਮੈਂ ਵੀ ਮੂੰਗੀ ਮਸਰੀ ਦੀ ਦਾਲ ਰਿੰਨ ਕੇ ਦਊਂ ਇਹਨਾਂ ਨੂੰ। ਅੱਗੇ ਤਾਂ ਜੈਖਣਾ ਬੁੜਾ ਜਿਹਾ ਨਾ ਛੰਨੀ ਸੁੰਨੀ ਰਲਾ ਦਿੰਦਾ ਹੁੰਦਾ ਸੀ, ਹੁਣ ਤਾਂ ਇਹਨੂੰ ਵੀ ਮੌਤ ਪੈਂਦੀ ਆ। ਹੁਣ ਤਾਂ ਕਹਿੰਦਾ ਲੈ ਮੇਰੇ ਤਾਂ ਇਹ ਕੰਮ ਕਰਾਉਂਦੀ ਆ ਗੀ। ਆਹ ਕੁੜਾ ਜਿਹਾ ਇੱਧਰ ਪਿੱਛੇ ਹੀ ਪੈਰ ਮਾਰਦੀ ਫਿਰੀ ਜਾਂਦੀ ਆ, ਇਹਨੂੰ ਨੀ ਆ ਕੇ ਵੀ ਚੱਲ ਸੰਨੀ ਰਲਾ ਦਾਂ। ਨੀ ਕੱਲ ਤਾਂ ਔਖੀ ਸੌਖੀ ਹੋ ਕੇ ਮੈਂ ਉਧਰ ਲਾ ਲਈ ਸੀ ਸੰਨੀ, ਹੁਣ ਅੱਜ ਕਿਹਨੂੰ ਕਹਾਂ, ਦੇਖਦੀ ਇਹਨੂੰ ਬਾਜ ਮਾਰ ਕੇ। ਚੱਲ ਮੈਂ ਤਾਂ ਇਹੀ ਕਹਿਣਾ, ਮੇਰੇ ਤਾਂ ਸਿਰ ਦੁਖਦਾ। ਹਾਏ ਓ ਰੱਬਾ, ਇੱਕ ਤਾਂ ਇਹ ਮੈਨੂੰ ਤਾਂ ਕਦੇ ਕਰੀ ਨੀ, ਵਾਸਤਾ ਨੀ ਹੈਗੀ ਸੰਨੀ, ਅੱਜ ਇਹ ਵੀ ਕਰਨੀ ਪਊ। ਆ ਜਾ ਨੀ ਬੀਬੀ ਨਣਦੇ, ਆ ਜਾ।
ਹਾਂ ਦੱਸ, ਕਿਉਂ ਆਵਾਜ਼ਾਂ ਮਾਰੀ ਜਾਂਦੇ ਸੀ ਭਾਬੀ?
ਹਾਂ ਸੰਦੀਪ, ਕਿਵੇਂ ਆ? ਠੀਕ ਆ ਤੂੰ?
ਹਾਂ ਹਾਂ ਦੱਸ।
ਮੈਂ ਨਾ ਐਂ ਕਹਿੰਦੀ ਸੀ ਭੈਣੇ ਵੀ ਮੇਰਾ ਤਾਂ ਨਾ ਦੇ ਸਿਰ ਬਾਹਲਾ ਹੀ ਦੁਖੀ ਜਾਂਦਾ, ਨਾਲੇ ਮੈਨੂੰ ਚੱਕਰ ਆਈ ਜਾਂਦੇ ਨੇ, ਲੱਗਦਾ ਨਾ ਮੇਰਾ ਤਾਂ ਬੀਪੀ ਵੱਧ ਗਿਆ। ਮੈਂ ਐਂ ਕਹਿੰਦੀ ਸੀ ਮੈਂ ਦੋ ਮਿੰਟ ਜੇ ਪੈ ਜਾਂਦੀ, ਤੂੰ ਆ ਛੰਨੀ ਜਿਹੀ ਲਾ ਦੇ।
ਕੋਈ ਗੱਲ ਨੀ, ਸੰਨੀ ਤਾਂ ਮੈਂ ਲਾ ਦਿੰਨੀ ਆ, ਤੇ ਨਾਲੇ ਫਿਰ ਤੂੰ ਦਵਾਈ ਲੈ ਲੈਣੀ ਸੀ, ਉਹ ਤੈਨੂੰ ਪਤਾ ਵੀ ਮੈਂ ਠੀਕ ਨਹੀਂ ਹੈਗੀ ਹਾਲਤ ਮੇਰੀ।
ਆ ਉੱਥੇ ਤੇਰਾ ਬਾਈ ਨਾ ਤਾਂ ਹੀ ਮੈਨੂੰ ਬੋਲ ਕੇ ਗਿਆ, ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਵੀ ਤੂੰ ਦਵਾਈ ਲੈ ਲਾ। ਮੈਂ ਹੀ ਉਹਨੂੰ ਕਿਹਾ, ਮੈਂ ਕਿਹਾ ਚੱਲ ਕੋਈ ਨਾ ਵੀ ਸ਼ਾਮ ਨੂੰ ਡਾਕਟਰ ਆਊਗਾ, ਮੈਂ ਉਦੋਂ ਲੈ ਆਉਂਗੀ।
ਸ਼ਾਮ ਨੂੰ ਤਾਂ ਭਾਬੀ ਤੂੰ ਜ਼ਿਆਦਾ ਬਿਮਾਰ ਹੋ ਜਾਏਂਗੀ ਉਦੋਂ ਤੱਕ। ਜਿਹੜੀ ਘਰੇ ਪਈ ਨਾ ਬੀਪੀ ਵਾਲੀ ਦਵਾਈ ਆਪਣੇ ਉਹਦੇ ਚ ਪਈ ਹੈਗੀ, ਜਿਹੜਾ ਬੈੱਡ ਵਾਲਾ ਉਹ ਹੈਗਾ ਆਪਣਾ ਕੀ ਕਹਿੰਦੇ ਹੁੰਦੇ ਆ ਬਾਕਸ, ਉਹਦੇ ਚ ਬਾਈ ਨੇ ਮੇਰੇ ਵਾਸਤੇ ਵੀ ਲਿਆ ਕੇ ਰੱਖੀ ਹੋਈ ਸੀ, ਉਹ ਹੀ ਲੈ ਲੈ ਫਿਰ।
ਮੈਂ ਨਾ ਉਹ ਲੈਂਦੀ ਨੀ ਸੰਦੀਪ, ਤੈਨੂੰ ਨੀ ਪਤਾ ਹੁੰਦਾ, ਕਈ ਵਾਰੀ ਡੇਟ ਡੂਟ ਲੰਘੀ ਹੁੰਦੀ ਆ। ਭਾਈ ਮੈਨੂੰ ਤਾਂ ਡਰ ਬਹੁਤ ਲੱਗਦਾਗਾ।
ਲੈ ਭਾਬੀ, ਆ ਜਿੱਦਣ ਮੈਂ ਤੁਹਾਡੇ ਕੋਲ ਆਈ ਤੋਂ ਅਗਲੇ ਦਿਨ ਤਾਂ ਦਵਾਈ ਲੈਂਦੀ ਆ, ਹਜੇ ਆਈ ਨੂੰ ਮੈਨੂੰ ਕਿੰਨੇ ਕੁ ਦਿਨ, ਸੱਤ ਤੋਂ ਅੱਠ ਦਿਨ ਹੋਏ ਹੈਗੇ।
ਚੱਲ ਕੋਈ ਨਾ, ਮੈਂ ਦਵਾਈ ਤਾਂ ਆਪ ਹੀ ਲੈ ਲੂੰਗੀ। ਮੈਂ ਤੈਨੂੰ ਐਂ ਕਹਿੰਦੀ ਸੀ ਭੈਣ ਬਣ ਕੇ, ਆਹ ਭੋਰਾ ਕੁ ਸੰਨੀ ਆ ਗਈ ਤੇ ਇਹ ਰਲਾ ਦੀ ਹੈ ਤੂੰ।
ਹਾਂ ਲਾ ਦਿੰਨੀ ਕੋਈ ਨਾ ਭਾਬੀ, ਜਾ ਤੂੰ ਜਾ ਕੇ ਕਰ ਲੈ ਆਰਾਮ।
ਹਾਂ, ਹੋਰ ਮੇਰੇ ਤਾਂ ਖੜਿਆ ਨੀ ਜਾਂਦਾ, ਮੈਨੂੰ ਤਾਂ ਚੱਕਰ ਆਈ ਜਾਂਦੇ ਨੇ, ਲੱਗਦਾ ਮੇਰੇ ਤਾਂ ਬੀਪੀ ਬਾਹਲਾ ਹੀ ਵਧਿਆ ਪਿਆ ਗਾ।
ਚੱਲ ਕੋਈ ਨਾ, ਜਾ ਤੂੰ ਵਗ ਜਾ, ਲਾ ਦਿੰਨੀ ਆ।
ਚੱਲ ਗੁੱਸਾ ਤਾਂ ਨੀ ਕਰਦੀ ਵੀ ਮੈਨੂੰ ਸੰਨੀ ਰਲਾਉਣ ਨੂੰ ਕਹਿਤਾ ਭਾਬੀ ਨੇ?
ਨਹੀਂ ਨਹੀਂ, ਮੈਂ ਕਾਹਦਾ ਗੁੱਸਾ ਕਰਨਾ ਗਾ, ਲੈ ਜਾ ਤੂੰ ਵਗ ਜਾ ਕੇ ਕਰ ਲੈ ਆਰਾਮ, ਕੋਈ ਨਾ ਸੰਨੀ ਤਾਂ ਮੈਂ ਲਾ ਦਿੰਨੀ ਹੈਗੀ।
ਹੋਰ ਚੱਲ ਠੀਕ ਆ।
ਦੇਖ ਦੇਖ ਲੱਛਣ ਕੀ ਕਰਦੀ ਹੈ, ਕਿਵੇਂ ਸਿਰ ਬੰਨ ਕੇ ਡਰਾਮੇ ਕਰਦੀ ਹੈ। ਜਦੋਂ ਆਪਦੇ ਪੇਕਿਆਂ ਦਾ ਫੋਨ ਸੁਣਨਾ ਹੁੰਦਾ, ਉਦੋਂ ਤਾਂ ਇਹਦਾ ਸਿਰ ਵੀ ਦੁਖਣੋਂ ਹਟ ਜਾਂਦਾ, ਇਹਨੂੰ ਗੱਲਾਂ ਵੀ ਬੜੀਆਂ ਆਉਂਦੀਆਂ। ਅੱਜ ਅਖੇ ਮੇਰਾ ਸਿਰ ਦੁਖਣ ਲੱਗ ਗਿਆ। ਨਾ ਜਦੋਂ ਮੇਰੇ ਤੋਂ ਕੰਮ ਭਾਲਦੀ ਹੈ ਤੇ ਬਾਪੂ ਤੋਂ ਕਿਹੜਾ ਨਾ ਭਾਲਦੀ ਹੋਊਗੀ। ਸਾਡੇ ਵਾਲਾ ਵੀ ਨਾ ਇੱਕ ਢੱਡੂ ਆ, ਇਹ ਤੋਂ ਤਾਂ ਕੱਲੀ ਤੀਵੀਂ ਨੀ ਲੋਟ ਆਉਂਦੀ। ਕੋਈ ਨਾ, ਆ ਜਾਂਦੇ ਅੱਜ, ਉਹਨੂੰ ਲਾ ਕੇ ਨਾ ਉਂਗਲਾਂ, ਇਹਦੇ ਤਾਂ ਮੈਂ ਪਟਾਉਂਗੀ ਜੁੰਡੇ। ਜਿਹੜਾ ਕਹਿੰਦੀ ਹੈ ਨਾ ਮੇਰਾ ਸਿਰ ਦੁਖਦਾ, ਸਿਰ ਦੁਖਦਾ, ਇਹਨੂੰ ਵੀ ਪਤਾ ਲੱਗ ਜੂ ਚੰਗੀ ਤਰ੍ਹਾਂ ਕਿਵੇਂ ਸਿਰ ਦੁਖਦਾ ਹੁੰਦਾ। ਨਾ ਵਿਚਾਰੇ ਪਸ਼ੂਆਂ ਦੀ ਰੱਖ ਤਾਂ ਲਏ ਹੈਗੇ, ਉਦੋਂ ਇਹਨਾਂ ਦੀ ਦੇਖ ਰੇਖ ਕਰਦੀ ਹੈ ਵੀ ਇਹਨਾਂ ਨੂੰ ਤਾਂ ਸੰਨੀ ਆ ਹਰਾ ਚਾਰਾ ਟਾਈਮ ਨਾਲ ਪਾ ਲਿਆ ਕਰ। ਸਾਰਾ ਦਿਨ ਇਹ ਤੋਂ ਤਾਂ ਆਪਦੇ ਪੇਕਿਆਂ ਦਾ ਫੋਨ ਹੀ ਲੋਟ ਆਉਂਦਾ ਹੈਗਾ। ਉਦੋਂ ਬਥੇਰਾ ਮੇਰੇ ਵਾਲੇ ਭਾਈ ਨੂੰ ਕਿਹਾ ਸੀ ਵੀ ਨਾ ਇਹ ਜੀ ਦਾ ਰਿਸ਼ਤਾ ਲੈ, ਨਾ ਲੈ। ਉਹ ਕਰਾਉਂਦੀ ਸੀ ਮੇਰੇ ਚਾਚੇ ਦੀ ਕੁੜੀ, ਇੰਨੀ ਸਿਆਣੀ ਕੁੜੀ ਸੀਗੀ, ਇੰਨੀ ਸਮਝਦਾਰ ਸੀ, ਇੰਨਾ ਕੰਮ ਕਰਦੀ ਸੀਗੀ। ਉਦੋਂ ਇਹ ਵੀ ਨਹੀਂ ਮੰਨਿਆ ਹੈਗਾ। ਹੁਣ ਇਹਨੂੰ ਵੀ ਕੋਈ ਨਾ ਲੱਗੂ ਪਤਾ, ਜਿਵੇਂ ਜਿਵੇਂ ਇਹ ਇਹਦੇ ਨਾਲ ਕਰੂਗੀ ਨਾ, ਉਵੇਂ ਉਵੇਂ ਇਹਦੀਆਂ ਅੱਖਾਂ ਖੁੱਲਣਗੀਆਂ। ਚੱਲ ਮਣਾ, ਮੈਂ ਤਾਂ ਮੈਨੂੰ ਤਾਂ ਸੰਨੀ ਲਾਉਣੀ ਪਊਗੀ, ਵਿਚਾਰੀ ਆ ਵੀ ਸਰਾਫ ਦਊਗੀ।
ਚੱਲ ਆ ਜਾ ਨੀ ਸੰਦੀਪ, ਕਾਲੀ ਕਾਲੀ ਪੈਰ ਪੱਟ ਲਾ। ਤੈਨੂੰ ਪਤਾ ਤਾਂ ਹੈਗਾ, ਤੇਰਾ ਵੀਰਾ ਤਾਂ ਨਾ ਮੇਰੇ ਉਹੀ ਪਿੱਛੇ ਪੈ ਜਾਂਦਾ। ਪਤਾ ਮੈਨੂੰ ਕੀ ਕਹਿੰਦਾ ਸੀਗਾ?
ਹਾਂ।
ਕਹਿੰਦਾ ਜਲਦੀ ਟਾਈਮ ਨਾਲ ਪਹੁੰਚਿਓ, ਕਹਿੰਦਾ ਰੋਟੀ ਲੈ ਕੇ। ਕਹਿੰਦਾ ਮੇਰੇ ਤਾਂ ਪਤਾ ਕਹਿੰਦਾ ਚੂਹੇ ਨੱਚਦੇ ਨੇਗੇ।
ਮੈਨੂੰ ਐਂ ਲੱਗਦਾ ਵੀਰਾ ਕਿਤੇ ਦੀਂਦਿਆ ਤਾਂ ਹੈ ਨਹੀਂ ਭਾਬੀ, ਕਿੱਧਰ?
ਇੱਥੇ ਹੀ ਨੱਕੇ ਨੁੱਕੇ ਵੜਦਾ ਹੋਣਾ, ਹੋਰ ਉਹਨੇ ਕੀ ਕਰਨਾ। ਮੈਨੂੰ ਤਾਂ ਲੱਗਦਾ ਘਰੋਂ ਟਲ ਕੇ ਉਹ ਆ ਜਾਂਦਾ। ਦੇਖ ਲੈ, ਮੈਂ ਬਾਪੂ ਨੂੰ ਕਿਹਾ, ਮੈਂ ਕਿਹਾ ਚੱਲ ਬਾਪੂ ਦਾ ਸਿਆਣਾ ਬਿਆਣਾ ਵੀ ਉਹ ਕਿੱਥੇ ਪੀਣਾ ਸਿੱਟਿਆ ਹੋਊਗਾ ਹੈ ਚੱਕੀ ਤੇ।
ਹੂੰ।
ਇਹਨੂੰ ਕਿਹਾ, ਇਹ ਤਾਂ ਬਹਾਨਾ ਲਾ ਕੇ ਕਹਿੰਦਾ ਮੈਂ ਤਾਂ ਖੇਤ ਜਾਨਾਗਾ। ਕੀ ਕਰਾਂ, ਨਾ ਸੁਣਦਾ ਨਾ ਕਰਦਾ ਮੇਰੀ ਗੱਲ ਨੂੰ।
ਭਾਬੀ ਚੱਲ ਇਹ ਤਾਂ ਤੂੰ ਗੱਲਾਂ ਛੱਡ, ਮੇਰੀ ਗੱਲ ਸੁਣ, ਜੇ ਵੀਰਾ ਮੈਨੂੰ ਕੁਝ ਬੋਲਣ ਲੱਗੇ ਤੂੰ ਬਚਾ ਦੀ, ਤੂੰ ਆਪੇ ਕਹਿ ਦੀ ਵੀਰੇ ਨੂੰ।
ਨੀ ਭੈਣੇ, ਮੈਂ ਤਾਂ ਤੈਨੂੰ ਬਥੇਰਾ ਕਹਿ ਦੂੰਗੀ, ਪਰ ਹੁਣ ਉਹਦਾ ਕੀ ਪਤਾ ਕਿਹੜੇ ਮ, ਸਟੇਸ਼ਨ ਤੋਂ ਬੋਲੂਗਾ, ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ।
ਫਿਰ ਮੈਨੂੰ ਨਹੀਂ ਪਤਾ ਹੈਗਾ, ਤੂੰ ਹੁਣ ਆਪੇ ਸੰਭਾਲੀ।
ਚੱਲ ਕੋਈ ਨਾ, ਕੁਛ ਨੀ ਬੋਲਦਾ ਨੀ, ਕਿਧਰੇ ਨੀ ਤੈਨੂੰ ਕਹਿੰਦਾ ਕੁਛ। ਚੱਲ ਆਪਾਂ ਦੇਖੀਏ ਤਾਂ ਸਹੀ ਕੀ ਕਰਦਾ ਕੀ ਨਾ।
ਚੱਲ ਆ ਜਾ। ਹੋਰ ਮੈਨੂੰ ਤਾਂ ਡਰ ਲੱਗਦਾ, ਮੈਂ ਤਾਂ ਨਾ ਹੁਣ ਡਰਦੀ ਡਰਦੀ ਤੇਰੇ ਨਾਲ ਜਾ ਰਹੀ ਹਾਂ। ਤੂੰ ਵੀ ਨਹੀਂ ਯਾਦ ਕਰਾਇਆ ਹੈਗਾ ਵੀ ਚੱਲ ਸੰਦੀਪ ਤੂੰ ਸੂਟ ਪਾ ਲਾ, ਖੇਤ ਜਾਣਾ ਆਪਾਂ ਨੇ।
ਚੱਲ ਕੋਈ ਨਾ, ਹੁਣ ਆ ਗਏ ਬਸ।
ਲੈ ਭਾਬੀ, ਕਿਤੇ ਵੀ ਨਹੀਂ ਦਿੰਦਾ ਹੈਗਾ ਬਾਈ ਤਾਂ, ਪਤਾ ਨਹੀਂ ਕੀ ਹੈ ਜਾਂ ਨੱਕੇ ਹੈ ਜਾਂ ਕਿਹੜੇ ਨੱਕੇ ਮੋੜਦਾ ਹੈਗਾ ਜਿਹੜਾ।
ਤੈਨੂੰ ਨੀ ਪਤਾ ਅੜੀਏ, ਅੰਦਰ ਏਸੀ ਛੱਡ ਕੇ ਪਿਆ ਹੋਣਾ ਆਰਾਮ ਨਾਲ, ਤਾਂ ਹੀ ਤਾਂ ਇਹਦਾ ਘਰੇ ਨੀ ਦਿਲ ਲੱਗਦਾ।
ਹਾਂ।
ਘਰੇ ਤਾਂ ਜੇ ਮੈਂ ਇਹਨੂੰ ਕੋਈ ਕੰਮ ਨੂੰ ਕਹਿੰਦੀ ਇਹਨੂੰ ਮੌਤ ਪੈ ਜਾਂਦੀ ਆ ਵੀ ਮੈਨੂੰ ਹੁਣ ਕੰਮ ਨੂੰ ਕਹਿੰਦੀ ਹੈਗੀ। ਇੱਥੇ ਆਰਾਮ ਨਾਲ ਪਿਆ ਰਹਿੰਦਾ, ਨਾ ਕੋਈ ਦੇਖੇ ਨਾ ਕੋਈ ਕਰੇ। ਉੱਥੇ ਮੈਨੂੰ ਕਹੀ ਜਾਊਗਾ ਆਹ ਛੰਨੀਆਂ ਰਲਾ ਦੇ ਪਸ਼ੂਆਂ ਨੂੰ, ਆਹ ਕੰਮ ਕਰਦੇ ਆਹ ਕੰਮ। ਮੇਰੇ ਤਾਂ ਚੌਵੀ ਘੰਟੇ ਅਗਲੋਂ ਨੀ ਭੂਤ ਨੀ ਭੱਲੀ ਰਹਿੰਦੀ ਆ। ਫਿਰ ਅਗਲਾ ਕਹਿੰਦਾ ਭਾਈ ਬਗਾਨੀਆਂ ਮਾੜੀਆਂ ਨੇ, ਬਗਾਨੀਆਂ ਤਾਂ ਆਪ ਹੀ ਮਾੜੀਆਂ ਨੇਗੀਆਂ, ਜਦੋਂ ਇਹ ਕੋਈ ਰਾਇਤਾ ਹੀ ਨਹੀਂ ਦਿੰਦਾ ਹੈਗਾ।
ਨਾ ਭਾਬੀ, ਵੀਰੇ ਨੂੰ ਆਏ ਕਦੋਂ ਨੀ ਸ਼ਰਮ ਆਉਂਦੀ ਆ? ਮੇਰੇ ਸਹੁਰਿਆਂ ਨੇ ਦੇਖ ਲਾ ਸਾਡੇ ਨਾ ਗੋਹੇ ਕੂੜੇ ਵਾਲੀ ਲਵਾ ਰੱਖੀ ਹੈਗੀ, ਹਰਾ ਵੀ ਉਹੀ ਪਾ ਕੇ ਜਾਂਦੀ ਹੈ ਹਨਾ, ਸਾਰਾ ਕੁਛ ਉਹ ਕਰਕੇ ਜਾਂਦੀ ਹੈ, ਧਾਰਾਂ ਕੱਢਣ ਤੱਕ ਵੀ ਜਾਂਦੀ ਹੈ। ਚੱਲ ਧਾਰਾਂ ਤਾਂ ਮੈਂ ਤਾਂ ਨਹੀਂ ਕਢਾਉਂਦੀ ਵੀ ਦੁੱਧ ਨੂੰ ਅਗਲਾ ਟੋਕ ਲਾ ਦਿੰਦਾ ਹੈਗਾ।
ਫਿਰ ਰੋਣੇ ਤਾਂ ਇਹੀ ਗੱਲਾਂ ਤੋਂ ਨੇ। ਜੇ ਮੈਂ ਬੋਲਦੀ ਆ ਨਾ ਫਿਰ ਤਾਂ ਮੈਂ ਸਾਰਿਆਂ ਨੂੰ ਮਾੜੀ ਲੱਗਦੀ ਆ। ਤੂੰ ਵੀ ਕਹਿ ਦਿੰਦੀ ਆ ਵੀ ਭਾਬੀ ਬੋਲਦੀ ਆ, ਉਹ ਬਾਪੂ ਆ, ਉਹ ਮੇਰੇ ਹੱਥ ਧੋ ਕੇ ਪਿੱਛੇ ਪੈ ਜਾਂਦਾ। ਉਹ ਕਹਿਣਾ ਕੁੜੀਏ ਤੂੰ ਤਾਂ ਉਹੀ ਬੋਲਦੀ ਰਹਿੰਦੀ ਹੈਗੀ, ਦੱਸ ਕਿਹਦੀਆਂ ਕਿਹਦੀਆਂ ਸੁਣਾ ਮੈਂ, ਮੇਰਾ ਤਾਂ ਨਾ ਦਿਮਾਗ ਖਰਾਬ ਹੋ ਜਾਂਦਾਗਾ।
ਕੋਈ ਗੱਲ ਨੀ, ਤੂੰ ਨਾ ਫਿਕਰ ਨਾ ਕਰ, ਅੱਜ ਮੈਂ ਵੀਰੇ ਨੂੰ ਕਹਿ ਕੇ ਜਾਨੀ ਆ ਵੀ ਭਾਬੀ ਨੂੰ ਨਾ ਘਰੇ ਕੋਈ ਕੰਮ ਵਾਲੀ ਲਾ ਦੇ, ਵੀ ਸਾਰਾ ਦਿਨ ਇਹ ਕਿੱਥੋਂ ਵਿਚਾਰੀ ਕਰੀ ਜਾਵੇ, ਸੌ ਨੂੰ ਟੈਨਸ਼ਨਾਂ ਪਈਆਂ ਰਹਿੰਦੇ।
ਨੀ ਬਸ ਕਰਿਆ ਕਰ ਭੈਣੇ, ਹੁਣ ਹੁਣੀ ਤੂੰ ਮੈਨੂੰ ਕਹਿਣੀ ਆ, ਜਦੋਂ ਆਪਦੇ ਭਰਾ ਕੋਲੇ ਚਲੀ ਗਈ ਨਾ ਫਿਰ ਤੇਰੇ ਮੂੰਹ ਚੋਂ ਬੋਲ ਨੀ ਨਿਕਲਣਾ। ਆਹੋ, ਨਾਲ ਦੇ ਜੰਮੇ ਹੀ ਆਪਦੇ ਹੁੰਦੇ ਨੇ, ਦੂਜਾ ਕਿਹੜਾ ਕੋਈ ਹੁੰਦਾ। ਮੈਂ ਤਾਂ ਬਗਾਨੀ ਦੀ ਬਗਾਨੀ ਰਹੂੰ।